ਮੋਮਬੱਤੀ ਜਗਦੀ ਏ, ਦੀਵਾ ਜਗਦਾ ਵੇਖਿਆ, ਪਾਣੀ ਨੂੰ ਵਹਿੰਦਾ ਵੇਖਿਆ। ਜਦੋਂ ਪਾਣੀ ਨੂੰ ਨੀਵਾਂ ਚੱਲਦਾ ਵੇਖੀਦਾ ਹੈ, ਜੇ ਪਾਣੀ ਤੇ ਸਵਾਲ ਕਰੀਏ ਬਈ ਤੂੰ ਨੀਵਾਂ ਕਿਉਂ ਚੱਲ ਰਿਹਾ, ਜਿੱਧਰ ਨਿਵਾਣ ਵੇਖਦਾ ਉਧਰ ਤੁਰ ਪੈਣਾ ਕਿਉਂ? ਪਾਣੀ ਦਾ ਇੱਕ ਜਵਾਬ ਹੋਏਗਾ, ਮੈਂ ਸਮੁੰਦਰ ਦੀ ਅੰਸ਼ ਹਾਂ, ਮੈਂ ਮੁੜ ਕੇ ਜਿਸ ਦੀ ਅੰਸ਼ ਹਾਂ ਉਸ ਵਿੱਚ ਮਿਲਣਾ ਚਾਹੁੰਦਾ, ਉਸ ਦੀ ਸ਼ਰਨ ਵਿੱਚ ਜਾਣਾ ਚਾਹੁੰਦਾ ਤਾਂ ਕਿ ਮੈਂ ਉਸ ਵਿੱਚ ਸਮਾ ਜਾਵਾਂ। ਇਸ ਕਰਕੇ ਮੇਰਾ ਮੁਖ ਸਮੁੰਦਰ ਵੱਲ ਏ, ਜਿਹਦੀ ਮੈਂ ਅੰਸ਼ ਹਾਂ ਉਸ ਦੇ ਵਿੱਚ ਸਮਾਣਾ ਚਾਹੁੰਦਾ। ਜੇ ਇੱਕ ਮੋਮਬੱਤੀ ਦੀ ਲੋ ਨੂੰ ਪੁੱਛੀਏ, ਉਹ ਕਹਿੰਦੀ ਹੈ ਮੈਂ ਇਸ ਕਰਕੇ ਉੱਚੀ ਜਾ ਰਹੀ ਹਾਂ ਕਿਉਂਕਿ ਮੈਂ ਸੂਰਜ ਦੀ ਅੰਸ਼ ਹਾਂ, ਇਸ ਕਰਕੇ ਸੂਰਜ ਵਿੱਚ ਸਮਾਣਾ ਚਾਹੁੰਦੀ ਹਾਂ। ਪਰ ਮੋਮ ਨੂੰ ਪੁੱਛੋ ਤੂੰ ਕਿਉਂ ਹੇਠਾਂ ਡਿੱਗ ਰਹੀ ਹੈ? ਲੋ ਉੱਪਰ ਜਾ ਰਹੀ ਹੈ, ਮੋਮ ਹੇਠਾਂ ਡਿੱਗ ਰਹੀ ਹੈ, ਕਾਰਨ ਕੀ? ਮੋਮ ਕਹਿੰਦੀ ਹੈ ਮੈਂ ਧਰਤੀ ਦੀ ਅੰਸ਼ ਹਾਂ, ਜਿਸ ਦੀ ਅੰਸ਼ ਹਾਂ ਉਸ ਵਿੱਚ ਸਮਾਣਾ ਚਾਹੁੰਦੀ ਹਾਂ। ਜੇ ਇੱਕ ਮੋਮ ਉਸ ਦੀ ਜਿਸ ਦੀ ਅੰਸ਼ ਹੈ ਉਸ ਵੱਲ ਮੁਖ ਕਰੀ ਬੈਠੀ ਹੈ, ਉਸ ਵਿੱਚ ਸਮਾਣਾ ਚਾਹੁੰਦੀ ਹੈ। ਜੇ ਅਗਰ ਲੋ ਜਿਸ ਦੀ ਉਹ ਅੰਸ਼ ਸਮਝੀ ਬੈਠੀ ਹੈ ਉਸ ਵੱਲ ਮੁਖ ਕਰੀ ਬੈਠੀ ਹੈ, ਸਮਾਣਾ ਚਾਹੁੰਦੀ ਹੈ। ਜੇ ਅਗਰ ਪਾਣੀ ਜਿਸ ਦੀ ਉਹ ਅੰਸ਼ ਸਮਝਦਾ ਉਸ ਵੱਲ ਤੁਰ ਰਿਹਾ ਹੈ, ਤਾਂ ਫਿਰ ਸਮਝ ਲੈਣਾ ਚਾਹੀਦਾ ਸਿੱਖਾ ਜਿਸ ਦੀ ਤੂੰ ਅੰਸ਼ ਹੈ ਉਸ ਵੱਲ ਕਿਉਂ ਨਹੀਂ ਮੂੰਹ ਕਰਦਾ ਤੇ ਉਸ ਵਿੱਚ ਕਿਉਂ ਨਹੀਂ ਸਮਾਣਾ ਚਾਹੁੰਦਾ? ਸਤਿਨਾਮ ਸ੍ਰੀ ਵਾਹਿਗੁਰੂ। ਫਿਰ ਤੂੰ ਵੀ ਆਪਣਾ ਮੁਖ ਉਧਰ ਕਰ ਜਿਸ ਦੀ ਤੂੰ ਅੰਸ਼ ਹੈ। ਗੁਰਸਿੱਖਾਂ ਨੇ ਆਪਣਾ ਮੁਖ ਉਧਰ ਰੱਖਿਆ ਹੋਇਆ ਜਿਸ ਦੀ ਉਹ ਅੰਸ਼ ਨੇ। ਗੁਰਸਿੱਖਾਂ ਨੇ ਆਪਣੀ ਚਾਲ ਉਧਰ ਨੂੰ ਕੀਤੀ ਹੋਈ ਹੈ ਜਿਸ ਦੀ ਉਹ ਅੰਸ਼ ਨੇ। ਗੁਰਸਿੱਖਾਂ ਨੇ ਆਪਣਾ ਜੀਵਨ ਉਧਰ ਨੂੰ ਮੋੜਿਆ ਹੋਇਆ ਜਿਸ ਦੀ ਉਹ ਅੰਸ਼ ਨੇ। ਗੁਰਸਿੱਖ ਉਹ ਕਰਮ ਕਰਦੇ ਨੇ ਜਿਨ੍ਹਾਂ ਕਰਮਾਂ ਦੇ ਨਾਲ ਜਿਸ ਦੀ ਉਹ ਅੰਸ਼ ਨੇ ਉਸ ਦੇ ਵਿੱਚ ਸਮਾ ਸਕਣ। ਜੋ ਸਤਿਨਾਮ ਸ੍ਰੀ ਵਾਹਿਗੁਰੂ। ਕਿਤਨੀਆਂ ਵੀ ਜ਼ੀਰੋਆਂ ਲੱਗ ਜਾਣ, ਕਿਤਨੀਆਂ ਜ਼ੀਰੋਆਂ ਲੱਗ ਜਾਣ, ਚਾਹੇ ਕਰੋੜਾਂ ਹੀ ਜ਼ੀਰੋਆਂ ਲੱਗ ਜਾਣ, ਜੇ ਉਹਨਾਂ ਜ਼ੀਰੋਆਂ ਦੇ ਅੱਗੇ ਏਕਾ ਨਹੀਂ ਤੇ ਜ਼ੀਰੋਆਂ ਦੀ ਕੋਈ ਕੀਮਤ ਨਹੀਂ। ਜਪੋ ਸਤਿਨਾਮ ਸ੍ਰੀ ਵਾਹਿਗੁਰੂ। ਜਿੰਨੀਆਂ ਮਰਜ਼ੀ ਜ਼ੀਰੋਆਂ ਲਗਾਈ ਜਾਓ, ਜਿੰਨੀਆਂ ਮਰਜ਼ੀ ਜ਼ੀਰੋ ਹੋਣ, ਜੇ ਕੀਮਤ ਪੈ ਗਈ ਤਾਂ ਇੱਕ ਏਕੇ ਕਰਕੇ ਕੀਮਤ ਪੈ ਜਾਏਗੀ। ਉਹ ਸਿੱਖਾਂ ਦੀ ਗਿਣਤੀ ਬੇਸ਼ੱਕ ਤੂੰ ਆਪਣੀ ਕਿਤਨੀ ਕਰੀ ਜਾ, ਉਹ ਇੰਨੀ ਦੇਰ ਤੱਕ ਅੱਗੇ ਗੁਰੂ ਨਹੀਂ ਤੇ ਸਿੱਖਾਂ ਤੇਰੀ ਵੀ ਕੋਈ ਕੀਮਤ ਨਹੀਂ। ਜਪੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਕਰਕੇ ਤੇਰੀ ਕੀਮਤ, ਨਹੀਂ ਤੇ ਕੌਣ ਪੁੱਛੇਗਾ ਸਿੱਖ ਨੂੰ ਕੀ ਹੈ। ਅੱਜ ਜੇ ਅਗਰ ਕਿਸੇ ਸਿੱਖ ਦੀ ਪੁੱਛੇ ਗੁਰੂ ਕਰਕੇ, ਗੁਰੂ ਦੀਆਂ ਕੁਰਬਾਨੀਆਂ ਕਰਕੇ, ਗੁਰੂ ਉਪਦੇਸ਼ ਕਰਕੇ, ਗੁਰੂ ਦੇ ਜੀਵਨ ਕਰਕੇ, ਗੁਰੂ ਦੀ ਬਾਣੀ ਕਰਕੇ ਸਿੱਖ ਦੀ ਕੀਮਤ ਹੈ, ਵਰਨਾ ਕੀ ਕੀਮਤ ਹੈ? ਜਪੋ ਸਤਿਨਾਮ ਸ੍ਰੀ ਵਾਹਿਗੁਰੂ।